ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਛੋਟੀਆਂ ਛੋਟੀਆਂ ਪਰ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਕੰਮ ਆਉਣ ਵਾਲੀਆਂ ਜ਼ਰੂਰੀ ਗੱਲਾਂ। ਨੰਬਰ 1, ਬਿਨਾਂ ਦੁੱਧ ਵਾਲੀ ਚਾਹ ਵਿੱਚ ਨਿੰਬੂ ਨਿਚੋੜ ਕੇ ਪੀਣ ਨਾਲ ਸਿਰ ਦਰਦ ਦੀ ਸਮੱਸਿਆ ਠੀਕ ਹੁੰਦੀ ਹੈ। ਨੰਬਰ 2, ਜਿਹੜੇ ਲੋਕਾਂ ਨੂੰ ਮਾਈਗ੍ਰੇਨ ਦੀ ਸਮੱਸਿਆ ਹੈ, ਉਹਨਾਂ ਨੂੰ ਚੁਕੰਦਰ, ਪੱਤਾ ਗੋਭੀ ਅਤੇ ਨਾਰੀਅਲ ਪਾਣੀ, ਕੱਕੜੀ ਆਦਿ ਦਾ ਵੱਧ ਸੇਵਨ ਕਰਨਾ ਚਾਹੀਦਾ ਹੈ। ਨੰਬਰ 3, ਜਿਹੜੇ ਲੋਕਾਂ ਨੂੰ ਦਮੇ ਦੀ ਸਮੱਸਿਆ ਹੈ, ਉਹਨਾਂ ਨੂੰ ਧੂੜ, ਮਿੱਟੀ, ਧੂੰਆਂ ਦੇ ਵਿੱਚ ਜਾਣ ਤੋਂ ਪਹਿਲਾਂ ਆਪਣੇ ਮੂੰਹ 'ਤੇ ਸੂਤੀ ਕੱਪੜੇ ਨਾਲ ਢੱਕਣਾ ਚਾਹੀਦਾ ਹੈ। ਨੰਬਰ 4, ਲਸਣ ਦੇ ਰਸ ਵਿੱਚ ਹਰੜ ਨੂੰ ਘਿਸਾ ਕੇ ਇਸ ਦਾ ਲੇਪ ਬਣਾ ਕੇ ਲਗਾਉਣ ਨਾਲ ਚਿੱਟੇ ਦਾਗਾਂ ਦੀ ਸਮੱਸਿਆ ਠੀਕ ਹੁੰਦੀ ਹੈ। ਨੰਬਰ 5, ਜਿਹੜੇ ਲੋਕ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ 2-3 ਮੀਲ ਲੰਬੀ ਸੈਰ ਕਰਦੇ ਹਨ, ਉਹਨਾਂ ਨੂੰ ਕਦੇ ਵੀ ਕਮਰ ਦਰਦ ਦੀ ਸਮੱਸਿਆ ਨਹੀਂ ਹੁੰਦੀ। ਨੰਬਰ 6, ਅਨਾਰ ਦੇ ਰਸ ਵਿੱਚ ਮਿਸ਼ਰੀ ਮਿਲਾ ਕੇ ਪੀਣ ਨਾਲ ਬੇਹੋਸ਼ੀ ਦੂਰ ਹੁੰਦੀ ਹੈ। ਨੰਬਰ 7, ਨਿੰਬੂ ਦੇ ਨਾਲ ਹਿੰਗ ਚੂਸਣ ਨਾਲ ਕਦੇ ਵੀ ਮਿਰਗੀ ਦਾ ਦੌਰਾ ਨਹੀਂ ਪੈਂਦਾ। ਨੰਬਰ 8, ਲਸਣ ਨੂੰ ਕੁੱਟ ਕੇ ਉਸਦਾ ਪੇਸਟ ਬਣਾ ਕੇ ਉਸਨੂੰ ਸੁੰਘਣ ਨਾਲ ਮਿਰਗੀ ਦੇ ਦੌਰੇ ਦੀ ਬੇਹੋਸ਼ੀ ਦੂਰ ਹੁੰਦੀ ਹੈ। ਨੰਬਰ 9, ਮੋਠ ਦੀ ਦਾਲ ਜਾਂ ਮੋਠਾਂ ਦਾ ਸੂਪ ਪੀਣ ਨਾਲ ਬੁਖਾਰ ਠੀਕ ਹੁੰਦਾ ਹੈ। ਨੰਬਰ 10, ਸਾਫ਼ ਹਰੇ ਧਨੀਏ ਦੀਆਂ ਪੱਤੀਆਂ ਦੇ ਰਸ ਦੀਆਂ ਕੁਝ ਬੂੰਦਾਂ ਨੱਕ ਵਿੱਚ ਪਾਉਣ ਨਾਲ ਨਸਕੀਰ ਦੀ ਸਮੱਸਿਆ ਠੀਕ ਹੁੰਦੀ ਹੈ। ਨੰਬਰ 11, ਹਰੜ, ਗੁੜ ਅਤੇ ਸੌਂਫ ਦਾ ਚੂਰਨ ਬਣਾ ਕੇ ਰੋਜ਼ਾਨਾ ਖਾਣ ਨਾਲ ਭੁੱਖ ਖੁੱਲ੍ਹ ਕੇ ਲੱਗਦੀ ਹੈ। ਨੰਬਰ 12, ਅੰਗੂਰਾਂ ਵਿੱਚ ਆਇਰਨ ਪਾਇਆ ਜਾਂਦਾ ਹੈ, ਜਿਹੜਾ ਕਿ ਸਾਡੇ ਸਰੀਰ ਵਿੱਚ ਖੂਨ ਬਣਾਉਣ ਵਿੱਚ ਮਦਦ ਕਰਦਾ ਹੈ। ਸਰੀਰ ਵਿੱਚ ਖੂਨ ਦੀ ਕਮੀ ਪੂਰੀ ਹੁੰਦੀ ਹੈ। ਨੰਬਰ 13, ਰੋਜ਼ਾਨਾ ਦਹੀਂ ਖਾਣ ਨਾਲ ਸਰੀਰ ਵਿੱਚੋਂ ਫਾਲਤੂ ਚਰਬੀ ਘਟਦੀ ਹੈ। ਨੰਬਰ 14, ਆਲਿਵ ਆਇਲ ਦਾ ਸੇਵਨ ਕਰਨ ਨਾਲ ਦਿਮਾਗ ਦੀ ਸ਼ਕਤੀ ਵੱਧਦੀ ਹੈ ਅਤੇ ਜ਼ਿਆਦਾ ਤੇਜ਼ ਹੁੰਦੀ ਹੈ। ਨੰਬਰ 15, ਗਰਮੀਆਂ ਦੇ ਮੌਸਮ ਵਿੱਚ ਦਹੀਂ ਅਤੇ ਲੱਸੀ ਦਾ ਸੇਵਨ ਕਰਨ ਨਾਲ ਸਰੀਰ ਨੂੰ ਠੰਡਕ ਪਹੁੰਚਦੀ ਹੈ। ਨੰਬਰ 16, ਕੱਦੂ ਨੂੰ ਕੱਟ ਕੇ ਪੈਰਾਂ ਦੀਆਂ ਤਲੀਆਂ 'ਤੇ ਮਸਲਣ ਨਾਲ ਪੈਰਾਂ ਦੀ ਜਲਨ ਠੀਕ ਹੁੰਦੀ ਹੈ। ਨੰਬਰ 17, ਨਿੰਬੂ ਦੇ ਰਸ ਦੀ ਇੱਕ ਬੂੰਦ ਮਹੀਨੇ ਵਿੱਚ ਇੱਕ ਵਾਰ ਅੱਖਾਂ ਵਿੱਚ ਪਾਉਣ ਨਾਲ ਕਦੇ ਵੀ ਅੱਖਾਂ ਨਹੀਂ ਦੁਖਦੀਆਂ। ਨੰਬਰ 18, ਸੁਹਾਗੇ ਨੂੰ ਤਵੇ ਉੱਤੇ ਭੁੰਨ ਕੇ ਬਰੀਕ ਪੀਸ ਕੇ ਸ਼ੀਸ਼ੀ ਵਿੱਚ ਪਾ ਲਓ। ਨਜ਼ਲਾ ਜ਼ੁਕਾਮ ਹੋਣ 'ਤੇ ਇਸ ਨੂੰ ਥੋੜ੍ਹਾ ਜਿਹਾ ਚੱਟ ਲਓ। ਨੰਬਰ 19, ਮਲੱਠੀ ਦਾ ਕਾੜ੍ਹਾ ਬਣਾ ਕੇ ਉਸ ਨੂੰ ਠੰਡਾ ਕਰਕੇ ਦਿਨ ਵਿੱਚ 3-4 ਵਾਰ ਗਰਾਰੇ ਕਰਨ ਨਾਲ ਮੂੰਹ ਦੇ ਛਾਲੇ ਠੀਕ ਹੋ ਜਾਂਦੇ ਹਨ। ਨੰਬਰ 20, ਇੱਕ ਗਲਾਸ ਕੋਸੇ ਪਾਣੀ ਵਿੱਚ ਥੋੜ੍ਹਾ ਜਿਹਾ ਨਮਕ, ਫਟਕੜੀ ਦਾ ਚੂਰਨ ਪਾ ਕੇ ਗਰਾਰੇ ਕਰਨ ਨਾਲ ਟੌਨਸਿਲ ਦੀ ਸਮੱਸਿਆ ਠੀਕ ਹੁੰਦੀ ਹੈ। ਨੰਬਰ 21, ਤੁਲਸੀ ਦੇ ਪੱਤੇ ਅਤੇ ਕਾਲੀ ਮਿਰਚ ਬਰਾਬਰ ਮਾਤਰਾ ਵਿੱਚ ਪੀਸ ਕੇ ਉਸ ਦੀਆਂ ਛੋਟੀਆਂ-ਛੋਟੀਆਂ ਗੋਲੀਆਂ ਬਣਾ ਕੇ ਸਵੇਰੇ ਸ਼ਾਮ ਇੱਕ ਗੋਲੀ ਮੂੰਹ ਵਿੱਚ ਰੱਖ ਕੇ ਚੂਸਣ ਨਾਲ ਕਾਲੀ ਖਾਂਸੀ ਤੋਂ ਆਰਾਮ ਮਿਲਦਾ ਹੈ। ਨੰਬਰ 22, ਕੂਹਣੀਆਂ ਜਾਂ ਸਰੀਰ ਦੇ ਕਿਸੇ ਵੀ ਹਿੱਸੇ ਤੋਂ ਕਾਲਾਪਣ ਦੂਰ ਕਰਨ ਲਈ ਇੱਕ ਚਮਚ ਨਾਰੀਅਲ ਤੇਲ ਵਿੱਚ ਨਿੰਬੂ ਦਾ ਰਸ ਮਿਲਾ ਕੇ ਚੰਗੀ ਤਰ੍ਹਾਂ ਕਾਲੀ ਥਾਂ ਉੱਤੇ ਰਗੜੋ ਅਤੇ ਅੱਧੇ ਘੰਟੇ ਬਾਅਦ ਪਾਣੀ ਨਾਲ ਧੋ ਲਵੋ। ਨੰਬਰ 23, ਗਲੋ ਦੇ ਪੌਦੇ ਦੀ ਇੱਕ ਟਹਿਣੀ ਲੈ ਕੇ ਇਸ ਨੂੰ ਚੰਗੀ ਤਰ੍ਹਾਂ ਕੁੱਟ ਕੇ ਪਾਣੀ ਵਿੱਚ ਉਬਾਲ ਲਓ। ਜਦੋਂ ਇਹ ਪਾਣੀ ਅੱਧਾ ਰਹਿ ਜਾਵੇ, ਇਸ ਨੂੰ ਛਾਣ ਕੇ ਠੰਡਾ ਕਰਕੇ ਦਿਨ ਵਿੱਚ 2-3 ਵਾਰ ਪੀਣ ਨਾਲ ਡੇਂਗੂ ਬੁਖਾਰ ਠੀਕ ਹੁੰਦਾ ਹੈ ਅਤੇ ਸਰੀਰ ਵਿੱਚ ਘਟੇ ਹੋਏ ਸੈੱਲ ਪੂਰੇ ਹੁੰਦੇ ਹਨ। ਨੰਬਰ 24, ਬੱਚੇ ਦੇ ਜਨਮ ਤੋਂ ਲੈ ਕੇ 4 ਮਹੀਨਿਆਂ ਤੱਕ ਬੱਚੇ ਦੇ ਕਮਰੇ ਵਿੱਚ ਮੱਧਮ ਰੋਸ਼ਨੀ ਰੱਖਣੀ ਚਾਹੀਦੀ ਹੈ। ਬੱਚੇ ਨੂੰ ਮੋਬਾਈਲ, ਟੀਵੀ ਤੋਂ ਦੂਰ ਰੱਖਣਾ ਚਾਹੀਦਾ ਹੈ। ਨੰਬਰ 25, ਬੀਨਸ ਦੀ ਸਬਜ਼ੀ ਖਾਣ ਨਾਲ ਸਾਡੀ ਸਿਹਤ ਲਈ ਬਹੁਤ ਫਾਇਦੇਮੰਦ ਹੈ। ਇਸ ਵਿੱਚ ਕਾਫੀ ਮਾਤਰਾ ਵਿੱਚ ਫਾਈਬਰ ਹੁੰਦਾ ਹੈ ਅਤੇ ਕੋਲੈਸਟਰੋਲ ਲੈਵਲ ਨੂੰ ਵੀ ਘੱਟ ਕਰਦਾ ਹੈ। ਨੰਬਰ 26, ਰਾਈ ਐਂਟੀਬਾਇਓਟਿਕ ਗੁਣਾਂ ਨਾਲ ਭਰਪੂਰ ਹੁੰਦੀ ਹੈ। ਰਾਈ ਨੂੰ ਪੀਸ ਕੇ ਇਸ ਵਿੱਚ ਸ਼ਹਿਦ ਮਿਲਾ ਕੇ ਸੱਟ ਵਾਲੀ ਜਗ੍ਹਾ 'ਤੇ ਜਾਂ ਕਿਤੇ ਕੰਡਾ ਚੁੱਭ ਜਾਵੇ, ਉੱਥੇ ਲਾਉਣ ਨਾਲ ਬਹੁਤ ਛੇਤੀ ਠੀਕ ਹੁੰਦਾ ਹੈ। ਨੰਬਰ 27, ਨਿੰਮ ਦੀ ਦਾਤਣ ਕਰਨ ਨਾਲ ਦੰਦ ਬਹੁਤ ਮਜ਼ਬੂਤ ਹੁੰਦੇ ਹਨ। ਦੰਦਾਂ ਨੂੰ ਕਦੇ ਕੀੜਾ ਨਹੀਂ ਲੱਗਦਾ ਅਤੇ ਮੂੰਹ ਵਿੱਚੋਂ ਬਦਬੂ ਵੀ ਨਹੀਂ ਆਉਂਦੀ। ਨੰਬਰ 28, ਅਰੰਡੀ ਦਾ ਤੇਲ ਅਤੇ ਬੇਕਿੰਗ ਸੋਡੇ ਨੂੰ ਬਰਾਬਰ ਮਾਤਰਾ ਵਿੱਚ ਮਿਲਾ ਕੇ ਲਾਉਣ ਨਾਲ ਸਰੀਰ ਉੱਤੇ ਮੱਸਿਆਂ ਦੀ ਸਮੱਸਿਆ ਠੀਕ ਹੁੰਦੀ ਹੈ। ਨੰਬਰ 29, ਬਿਮਾਰ ਇਨਸਾਨਾਂ ਲਈ ਚੌਲਾਂ ਅਤੇ ਮੂੰਗ ਦਾਲ ਦੀ ਖਿਚੜੀ ਨੂੰ ਬਹੁਤ ਜ਼ਿਆਦਾ ਲਾਭਦਾਇਕ ਮੰਨਿਆ ਜਾਂਦਾ ਹੈ। ਇਹ ਬਹੁਤ ਛੇਤੀ ਹਜ਼ਮ ਹੁੰਦੀ ਹੈ। ਨੰਬਰ 30, ਅਨਾਰ ਵਿੱਚ ਐਂਟੀਆਕਸੀਡੈਂਟ ਗੁਣ ਹੁੰਦੇ ਹਨ ਜੋ ਸਾਨੂੰ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਤੋਂ ਬਚਾਉਂਦੇ ਹਨ। ਅਨਾਰ 'ਚ ਕਾਫੀ ਮਾਤਰਾ ਵਿੱਚ ਫਾਈਬਰ ਹੁੰਦਾ ਹੈ, ਜਿਹੜਾ ਸਾਨੂੰ ਕਬਜ਼ ਦੀ ਸਮੱਸਿਆ ਤੋਂ ਬਚਾਉਂਦਾ ਹੈ। ਨੰਬਰ 31, ਕੋਸੇ ਪਾਣੀ ਵਿੱਚ ਨਿੰਬੂ ਨੂੰ ਮਿਲਾ ਕੇ ਪੀਣ ਨਾਲ ਸਾਡੇ ਸਰੀਰ ਵਿੱਚ ਵਿਟਾਮਿਨ ਸੀ ਦੀ ਕਮੀ ਪੂਰੀ ਹੁੰਦੀ ਹੈ। ਨੰਬਰ 32, ਤਰਬੂਜ ਖਾਣ ਨਾਲ ਪਿਸ਼ਾਬ ਰਾਹੀਂ ਸਾਡੇ ਸਰੀਰ ਦੀ ਸਾਰੀ ਗੰਦਗੀ ਬਾਹਰ ਨਿਕਲਦੀ ਹੈ। ਤਰਬੂਜ ਵਿੱਚ 92% ਪਾਣੀ ਹੁੰਦਾ ਹੈ। ਨੰਬਰ 33, ਤੁਲਸੀ ਦੀ ਰੋਜ਼ਾਨਾ 5-7 ਪੱਤੇ ਚਬਾਉਣ ਨਾਲ ਸਾਡਾ ਇਮਿਊਨਿਟੀ ਸਿਸਟਮ ਵੱਧਦਾ ਹੈ। ਅਸੀਂ ਕਦੇ ਬਿਮਾਰ ਨਹੀਂ ਹੁੰਦੇ, ਸਾਨੂੰ ਕਦੇ ਵੀ ਖੰਘ ਜ਼ੁਕਾਮ ਦੀ ਸਮੱਸਿਆ ਨਹੀਂ ਹੁੰਦੀ। ਨੰਬਰ 34, ਸੇਬ ਖਾ ਕੇ ਤੁਰੰਤ ਪਾਣੀ ਪੀਣ ਨਾਲ ਪੇਟ ਵਿੱਚ ਗੈਸ ਬਣਦੀ ਹੈ। ਨੰਬਰ 35, ਘਰ ਵਿੱਚ ਚਿੱਟੇ ਰੰਗ ਦਾ ਪੇਂਟ ਕਰਾਉਣ ਨਾਲ ਮੱਖੀਆਂ ਮੱਛਰ ਘਰ ਤੋਂ ਦੂਰ ਰਹਿੰਦੇ ਹਨ ਅਤੇ ਘਰ ਵਿੱਚ ਹਨੇਰਾ ਵੀ ਨਹੀਂ ਪੈਂਦਾ। ਨੰਬਰ 36, ਗਾਂ ਦੇ ਘਿਓ ਦੀਆਂ 1-2 ਬੂੰਦਾਂ ਨੱਕ ਵਿੱਚ ਪਾਉਣ ਨਾਲ ਦਿਮਾਗ ਨੂੰ ਸ਼ਾਂਤੀ ਮਿਲਦੀ ਹੈ। ਨੰਬਰ 37, ਦੇਸੀ ਘਿਓ ਨੂੰ ਲੰਬੇ ਸਮੇਂ ਤੱਕ ਤਾਜ਼ਾ ਰੱਖਣ ਲਈ ਉਸ ਵਿੱਚ ਇੱਕ ਟੁਕੜਾ ਸੇਂਧਾ ਨਮਕ ਦਾ ਪਾ ਦਿਓ। ਨੰਬਰ 38, ਨਹਾਉਣ ਤੋਂ ਪਹਿਲਾਂ ਸਰੀਰ ਉੱਤੇ ਤੇਲ ਦੀ ਮਾਲਿਸ਼ ਜ਼ਰੂਰ ਕਰਨੀ ਚਾਹੀਦੀ ਹੈ। ਨੰਬਰ 29, ਕਾਜੂ ਖਾਣ ਨਾਲ ਦਿਮਾਗ ਤੇਜ਼ ਹੁੰਦਾ ਹੈ ਅਤੇ ਅੱਖਾਂ ਦੀ ਰੌਸ਼ਨੀ ਵੱਧਦੀ ਹੈ।
ਨੰਬਰ 40, ਜਾਮਣ ਖਾਣ ਨਾਲ ਮਿਹਦੇ ਨੂੰ ਤਾਕਤ ਮਿਲਦੀ ਹੈ। ਨੰਬਰ 41, ਚਨੇ ਦੀ ਦਾਲ ਵਿੱਚ ਸੌਂਫ ਮਿਲਾ ਕੇ ਖਾਣ ਨਾਲ ਸਰੀਰ ਉੱਤੇ ਕਦੇ ਵੀ ਬੁਢਾਪਾ ਨਹੀਂ ਆਉਂਦਾ। ਨੰਬਰ 42, ਕਣਕ ਦੇ ਆਟੇ ਵਿੱਚ ਕਾਫੀ ਮਾਤਰਾ ਵਿੱਚ ਕਾਰਬੋਹਾਈਡਰੇਟਸ ਹੁੰਦੇ ਹਨ, ਜਿਹੜੇ ਕਿ ਸਾਡੇ ਬਲੱਡ ਸ਼ੂਗਰ ਨੂੰ ਵਧਾ ਸਕਦੇ ਹਨ। ਨੰਬਰ 43, ਚਾਹ ਜਾਂ ਕੋਈ ਗਰਮ ਦਾਲ ਸਬਜ਼ੀ ਕਦੇ ਵੀ ਕਿਸੇ ਪਲਾਸਟਿਕ ਦੇ ਭਾਂਡੇ ਵਿੱਚ ਨਾ ਖਾਓ, ਇਸ ਨਾਲ ਕੈਂਸਰ ਹੋਣ ਦਾ ਖਤਰਾ ਬਣਦਾ ਹੈ। ਨੰਬਰ 44, ਰਾਤ ਨੂੰ ਪਾਣੀ ਵਿੱਚ ਬਦਾਮ ਭਿਉਂ ਕੇ ਸਵੇਰ ਉਹਨਾਂ ਦਾ ਛਿਲਕਾ ਉਤਾਰ ਕੇ ਖਾਓ। ਇਹਨਾਂ ਨੂੰ ਪ੍ਰੋਟੀਨ ਦਾ ਬਹੁਤ ਵਧੀਆ ਸਰੋਤ ਮੰਨਿਆ ਜਾਂਦਾ ਹੈ। ਨੰਬਰ 45, ਗਰਮੀਆਂ ਦੇ ਵਿੱਚ ਹਮੇਸ਼ਾ ਰਾਤ ਨੂੰ ਭਿਉਂ ਕੇ ਹੀ ਸਾਰੇ ਡਰਾਈ ਫਰੂਟਸ ਖਾਣੇ ਚਾਹੀਦੇ ਹਨ। ਨੰਬਰ 46, ਆਲੂ ਨੂੰ ਛਿਲਕੇ ਸਮੇਤ ਖਾਣ ਨਾਲ ਹਾਰਟ ਅਟੈਕ ਦੀ ਬਿਮਾਰੀ ਦਾ ਖਤਰਾ ਬਹੁਤ ਜ਼ਿਆਦਾ ਘੱਟ ਜਾਂਦਾ ਹੈ। ਨੰਬਰ 47, ਗੇਂਦੇ ਦੇ ਪੌਦੇ ਦੀ ਸਮੈਲ ਨਾਲ ਘਰ ਵਿੱਚ ਮੱਖੀਆਂ ਮੱਛਰ ਨਹੀਂ ਆਉਂਦੇ। ਨੰਬਰ 48, ਰਾਤ ਨੂੰ ਇੱਕ ਚਮਚਾ ਸੁੱਕੇ ਧਨੀਏ ਨੂੰ ਪਾਣੀ ਵਿੱਚ ਭਿਉਂ ਦਿਓ, ਸੁਬਾਹ ਉੱਠ ਕੇ ਇਸ ਨੂੰ ਛਾਣ ਕੇ ਇਸ ਦਾ ਪਾਣੀ ਪੀ ਲਓ। ਇਸ ਨਾਲ ਤੁਹਾਨੂੰ ਗੈਸ, ਪੇਟ ਦਰਦ ਅਤੇ ਸ਼ੂਗਰ ਤੋਂ ਰਾਹਤ ਮਿਲਦੀ ਹੈ। ਨੰਬਰ 49, ਸਵੇਰੇ ਖਾਲੀ ਪੇਟ ਇੱਕ ਹਰੀ ਇਲਾਇਚੀ ਖਾਣ ਨਾਲ ਕਦੇ ਵੀ ਸਾਹ ਚੜ੍ਹਨ ਦੀ ਸਮੱਸਿਆ ਨਹੀਂ ਹੁੰਦੀ। ਨੰਬਰ 50, ਬਾਰ-ਬਾਰ ਮੂੰਹ ਸੁੱਕਣਾ ਜਾਂ ਜ਼ਿਆਦਾ ਪਿਆਸ ਲੱਗਣਾ ਸ਼ੂਗਰ ਦੀ ਬਿਮਾਰੀ ਹੋਣ ਦਾ ਸੰਕੇਤ ਮੰਨਿਆ ਜਾਂਦਾ ਹੈ। ਨੰਬਰ 51, ਸੋਇਆਬੀਨ ਖਾਣ ਨਾਲ ਲੀਵਰ ਅਤੇ ਹੱਡੀਆਂ ਮਜ਼ਬੂਤ ਹੁੰਦੇ ਹਨ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।